ਤੇ ਹਾਂਜੀ, ਗੋਲਡਨ ਦੇ ਵਿੱਚ ਨਾ ਅਸੀਂ ਜਿੱਦਾਂ ਪਹਿਲਾਂ ਮੈਂ ਤੁਹਾਨੂੰ ਵਲੌਗ 'ਚ ਕਿਹਾ ਸੀਗਾ ਕਿ ਥੋੜ੍ਹਾ ਜਿਹਾ ਤੁਰ ਫਿਰ ਕੇ ਵੀ ਇੱਥੋਂ ਜਿਹੜੇ ਘਰ ਬਾਰ ਆ ਉਹ ਤੁਹਾਨੂੰ ਦਿਖਾ ਦਾਂਗੇ, ਹੈ ਨਾ। ਇੱਥੇ ਮੋਸਟਲੀ ਮੋਬਾਈਲ ਹਾਊਸ ਨੇ ਤੇ ਜਿੰਨੇ ਵੀ ਘਰ ਤੁਸੀਂ ਇੱਧਰ ਦੇਖੋਗੇ, ਹੈ ਨਾ, ਤੇ ਇਹ ਵਾਲੇ ਵੀ, ਇਹ ਸਾਰੇ ਮੋਬਾਈਲ ਹਾਊਸ ਨੇ। ਮੋਬਾਈਲ ਹਾਊਸ ਦਾ ਮਤਲਬ ਕਿ ਘਰ ਨਾ ਇਹ ਬਣੇ ਬਣਾਏ ਆਉਂਦੇ ਆ ਤੇ ਇਹਨਾਂ ਨੂੰ ਇੱਦਾਂ ਹੀ ਟ੍ਰੇਲਰ 'ਤੇ ਲਿਆ ਕੇ ਤੇ ਐਜ਼ it is ਹੀ ਰੱਖ ਦਿੰਦੇ ਆ ਤੇ ਨੀਚੇ ਪਿੱਲਰਸ ਖੜ੍ਹੇ ਕਰਕੇ ਉਹਦੇ ਉੱਪਰ ਐਜ਼ it is ਰੱਖਿਆ ਹੁੰਦਾ ਤੇ ਫਿਰ ਜੋ ਵੀ ਇਹਦੇ 'ਚ ਪਾਈਪ ਲਾਈਨਸ ਵਗੈਰਾ ਸਾਰਾ ਥੱਲੋਂ ਸਿਸਟਮ ਉਹ ਕਰ ਦਿੰਦੇ ਆ ਸੈੱਟ। ਤੇ ਅੱਗੇ ਜਾ ਕੇ ਮੈਂ ਤੁਹਾਨੂੰ ਦਿਖਾਉਣਾ ਵੀ ਆ, ਉੱਥੇ ਇੱਕ ਘਰ ਇੱਦਾਂ ਹੀ ਉਹ ਰੱਖਦੇ ਪਏ ਆ ਤੇ ਉਹ ਵੀ ਮੈਂ ਤੁਹਾਨੂੰ ਇਹਦੇ 'ਚ ਦਿਖਾਉਣਾ, ਹੈ ਨਾ। ਤੇ ਬੜਾ ਪੀਸਫੁਲ ਜਿਹਾ ਟਾਊਨ ਆ। ਤੇ ਆਹ ਦੇਖੋ, ਇੱਦਾਂ ਹੀ ਲੋਕਾਂ ਨੇ ਘਰਾਂ 'ਚ ਆਰਵੀਜ਼ ਰੱਖੀਆਂ ਹੋਈਆਂ। ਸੋ ਹੁਣ ਆਰਵੀ ਮਤਲਬ ਇਹਦੇ ਵਿੱਚ ਹੀ bedrooms, kitchen, washroom, living room ਸਾਰਾ ਕੁਛ ਬਣਿਆ ਹੁੰਦਾ ਕਿ ਜਦੋਂ ਤੁਸੀਂ ਘੁੰਮਣ ਫਿਰਨ ਜਾਣਾ ਕਿਤੇ ਤੇ ਇਹਨੂੰ ਇੱਦਾਂ ਹੀ ਪਿੱਛੇ ਪਿਕਅਪ ਟਰੱਕ ਦੇ ਪਿੱਛੇ ਪਾ ਕੇ ਲੈ ਕੇ ਜਾ ਸਕਦੇ ਹੋ ਤੇ ਇਹਦੇ ਵਿੱਚ ਹੀ ਸਟੇਅ ਕਰ ਸਕਦੇ ਆ। ਤੇ ਇੱਦਾਂ ਦਾ ਏਰੀਆ ਕੁਛ ਗੋਲਡਨ ਦਾ ਤੇ ਪਹਾੜੀ ਇਲਾਕਾ ਸਾਰਾ। ਤੇ ਇੱਥੋਂ ਦੇ ਲੋਕ ਸਮਰ ਦੇ ਵਿੱਚ ਘੁੰਮਦੇ ਫਿਰਦੇ ਰਹਿੰਦੇ ਆ। ਸੋ ਜਿੱਦਾਂ ਹੁਣ ਆਹ ਤੁਸੀਂ ਦੇਖ ਹੀ ਸਕਦੇ ਹੋ, ਘਰ ਦੇ ਵਿੱਚ ਆਫ ਰੋਡਿੰਗ ਲਈ ਇੱਕ, ਹੈ ਨਾ, ਇਹਨਾਂ ਨੇ ਟਰੱਕ ਜਿਹਾ ਛੋਟਾ ਜਿਹਾ ਖਿਲਾਰਿਆ ਹੋਇਆ ਤੇ ਨਾਲ ਹੀ ਇੱਧਰ ਛੋਟੀਆਂ ਆਰਵੀਜ਼ ਵੀ ਖੜ੍ਹੀਆਂ ਆ। ਤੇ ਸਮਰ ਦੇ ਵਿੱਚ ਕੀ ਕਰਦੇ ਆ ਕਿ ਆਫ ਰੋਡਿੰਗ ਲਈ ਜਾਂਦੇ ਆ, ਕੈਂਪਿੰਗ ਲਈ ਜਾਂਦੇ ਆ। ਤੇ ਮੋਸਟਲੀ ਇੱਥੇ ਜ਼ਿਆਦਾ ਯੰਗ ਜਨਰੇਸ਼ਨ ਜਿਹੜੀ ਆ ਉਹ ਘੱਟ ਹੈ। ਯੰਗ ਹੈਗੇ ਆ ਬਟ ਛੋਟੇ ਬੱਚੇ ਨੇ, ਤੇ ਜਦੋਂ ਮੈਨੂੰ ਲੱਗਦਾ ਵੀ ਏਟੀਨ ਦੇ ਹੋ ਜਾਂਦੇ ਆ ਤਾਂ ਮੋਸਟਲੀ ਵੱਡੇ ਟਾਊਨਸ ਵੱਲ ਜਾਂ ਵੱਡੇ ਸ਼ਹਿਰਾਂ ਵੱਲ ਜਾਣਾ ਸ਼ੁਰੂ ਕਰ ਦਿੰਦੇ ਆ। ਤੇ ਤਾਂ ਹੀ ਕਰਕੇ ਜਿਹੜਾ ਇਹ ਟਾਊਨ ਆ ਜ਼ਿਆਦਾ ਇੱਥੇ ਸ਼ਾਂਤੀ ਕਹਿ ਸਕਦੇ ਹਾਂ ਆਪਾਂ ਵੀ ਜ਼ਿਆਦਾ ਸ਼ਾਂਤੀ ਆ, ਕਿਉਂਕਿ ਮੋਸਟਲੀ ਜਿਹੜੇ ਮੈਚਿਓਰ ਲੋਕ ਜ਼ਿਆਦਾ ਰਹਿੰਦੇ ਆ। ਤੇ ਵੈਸੇ ਵੀ ਇੱਕ ਏਜ 'ਤੇ ਆ ਕੇ, ਹੈ ਨਾ, ਤੇ ਇਹ ਲੋਕ ਜਿਹੜੇ ਆ ਥੋੜ੍ਹੀ ਪੀਸਫੁਲ ਜਗ੍ਹਾ 'ਤੇ ਰਹਿਣਾ ਪਸੰਦ ਕਰਦੇ ਆ। ਤੇ ਸੋ ਜਿੰਨੇ ਵੀ ਅਸੀਂ ਇੱਥੇ ਘੁੰਮ ਫਿਰ ਕੇ ਦੇਖਿਆ ਲੋਕ, ਤੁਹਾਨੂੰ ਥੋੜ੍ਹੇ ਮੈਚਿਓਰ ਲੋਕ ਜਿਹੜੇ ਆ ਉਹ ਇੱਥੇ ਦੇਖਣ ਨੂੰ ਮਿਲਦੇ ਆ। ਆਹ ਦੇਖੋ, ਇਹ ਹੁਣ ਇੱਕ ਇੱਥੇ ਘਰ ਬਣਦਾ ਪਿਆ। ਸੋ ਤੁਸੀਂ ਦੇਖ ਸਕਦੇ ਹੋ, ਇੱਦਾਂ ਘਰ ਰੱਖ ਕੇ ਤੇ ਨੀਚੇ ਜਿਹੜੇ ਇਹਨਾਂ ਨੇ ਪਿੱਲਰਸ ਬਣਾਏ ਹੋਏ ਆ, ਉਹ ਨੀਚੇ ਇੱਦਾਂ ਪਿੱਲਰਸ ਬਣਾ ਦਿੰਦੇ ਆ ਤੇ ਉਸ ਤੋਂ ਬਾਅਦ ਇਹਨੂੰ ਸਾਈਡਿੰਗ ਜਿਹੜੀ ਇਹਦੀ ਸਾਰੀ ਕਵਰ ਕਰ ਦਿੰਦੇ ਆ। ਤੇ ਇਸ ਏਰੀਏ ਦੇ ਵਿੱਚ ਮੋਸਟਲੀ ਸਾਰੇ ਜਿਹੜੇ ਆ ਉਹ ਮੋਬਾਈਲ ਹਾਊਸ ਹੀ ਮਿਲਣਗੇ ਐਂਡ ਲੋਕਾਂ ਨੇ ਮੇਨਟੇਨ ਵੀ ਬਹੁਤ ਕੀਤੇ ਹੋਏ ਆ। ਸੋ ਇੱਧਰ ਵੀ ਹੈ, ਦੇਖੋ ਕਿੰਨਾ ਸੋਹਣਾ ਮੇਨਟੇਨ ਕੀਤਾ ਹੋਇਆ ਹੈ ਨਾ। ਸੋ ਬਹੁਤ ਸੋਹਣਾ ਏਰੀਆ ਹੈ ਜੀ ਗੋਲਡਨ, ਸਾਨੂੰ ਤੇ ਟਾਊਨ ਬਹੁਤ ਸੋਹਣਾ ਲੱਗਿਆ।
ਤੇ ਇਹ ਗੋਲਡਨ ਦੀ ਜਿਹੜੀ ਮੇਨ ਸਟਰੀਟ ਆ, ਸੋ ਇਹ ਉਹੀ ਹਾਈਵੇ ਵਨ। ਸੋ ਇੱਧਰ ਨੂੰ ਚਲਾ ਗਿਆ ਬੈਂਫ, ਲੇਕ ਲੂਇਸ, ਮਤਲਬ ਅਲਬਰਟਾ, ਤੇ ਇੱਧਰ ਵਾਲੀ ਸਾਈਡ ਤੇ ਆ ਗਿਆ ਸਾਰਾ ਬੀ ਸੀ, ਸਰੀ, ਕਲੋਨਾ, ਜਿੱਧਰ ਵੀ ਜਾਣਾ, ਇਹ ਸਾਰੀ ਰੋਡ ਸਿੱਧੀ ਇੱਧਰ ਜਾਂਦੀ ਹੈ। ਤੇ ਜਿੱਦਾਂ ਮੈਂ ਦੱਸਿਆ ਸੀਗਾ ਕਿ ਮੇਨ ਸਟਰੀਟ ਤੇ ਕਾਫੀ ਗੈਸ ਸਟੇਸ਼ਨ ਨੇ, ਉਹ ਸਾਹਮਣੇ ਤੁਸੀਂ ਦਿਖਦਾ ਹੋਣਾ ਤੁਹਾਨੂੰ ਐਸਓ ਦਾ ਆ ਗੈਸ ਸਟੇਸ਼ਨ, ਤੇ ਨਾਲ ਹੀ ਰਮਾਡਾ ਹੋਟਲ। ਸੋ ਇੱਧਰ ਵੀ ਹੋਟਲ ਆ ਟਰੈਵਲੌਜ, ਤੇ ਇਹ ਸਾਹਮਣੇ ਸ਼ੈਵਰੋਨ ਦਾ gas station, McDonald's, A and W, ਤੇ ਅੱਗੇ ਜਾ ਕੇ ਉਹ ਸਾਹਮਣੇ ਤੁਹਾਨੂੰ ਮੈਕਡੀ ਤੋਂ ਅੱਗੇ ਦਿਖਦਾ ਹੋਣਾ ਸ਼ੈੱਲ ਦਾ ਗੈਸ ਸਟੇਸ਼ਨ, ਤੇ ਉਸ ਤੋਂ ਅੱਗੇ ਪੈਟਰੋ ਕੈਨੇਡਾ ਆ, ਡੇਰੀ ਕੁਈਨ, ਤੇ ਨਾਲ ਉਹਦੇ ਲਾਗੇ ਟਿਮ ਹੋਟਲ। ਸੋ ਕਹਿਣ ਦਾ ਮਤਲਬ ਇਹ ਆ ਕਿ ਜ- ਜਦੋਂ ਤੁਸੀਂ ਇਸ ਟਾਊਨ ਦੇ ਵਿੱਚੋਂ ਦੀ ਲੰਘਦੇ ਆ ਤੇ ਆਲਮੋਸਟ ਜਿਹੜੇ ਆਪਣੇ ਫਾਸਟ ਫੂਡ ਦੀ ਹਰ ਚੀਜ਼ ਹੀ ਹੈਗੀ ਆ ਇੱਥੇ ਖਾਣ ਨੂੰ ਜਾਂ ਬ੍ਰੇਕ ਲੈਣ ਨੂੰ। ਤੇ ਮੋਸਟਲੀ ਟਰੱਕ ਜਿਹੜੇ ਆ ਉਹ ਇੱਥੇ ਰੋਕੇ ਜਾਂਦੇ ਆ ਨਾ, ਕਿਉਂਕਿ ਇਸ ਤੋਂ ਬਾਅਦ ਜਿਹੜਾ ਅਗਲਾ ਗੈਸ ਸਟੇਸ਼ਨ ਆਉਂਦਾ ਆ ਉਹ ਜਾ ਕੇ ਮੈਨੂੰ ਲੱਗਦਾ ਵੀ ਬੈਂਫ ਦੇ ਕੋਲੇ ਜਾ ਕੇ ਗੈਸ ਸਟੇਸ਼ਨ ਆਉਂਦਾ ਹੈ। ਤੇ ਥੋੜ੍ਹਾ ਬਹੁਤ ਇੱਥੇ ਸਟੇ ਕਰਨ ਨੂੰ ਵੀ ਬਣਿਆ ਹੋਇਆ। ਆਹ ਦੇਖੋ ਜਿੱਦਾਂ ਇੱਥੇ ਟਰੱਕ ਖੜ੍ਹੇ ਆ ਨਾ ਸਾਈਡ 'ਤੇ ਲਾ ਕੇ ਲਾਈਨ ਦੇ ਵਿੱਚ, ਤੇ ਵੀ ਥੋੜ੍ਹੀ ਇੱਥੇ ਰੈਸਟ ਵੀ ਹੋ ਜਾਂਦੀ ਹੈ। ਤੇ ਜਿਨ੍ਹਾਂ ਨੇ ਜਾਣਾ, ਹੁਣ ਮੈਨੂੰ ਲੱਗਦਾ ਆਹ ਵਾਲੇ ਜਿਹੜੇ ਟਰੱਕ ਖੜ੍ਹੇ ਆ ਇਹ ਜਾਣ ਨੂੰ ਇੱਧਰ ਨੂੰ ਕਲੋਨਾ ਜਾਂ ਬੀ ਸੀ ਵੱਲ ਜਾਣਗੇ, ਸਰੀ ਵੱਲ, ਤੇ ਜਿਹੜੀ ਉੱਧਰ ਵਾਲੀ ਸਾਈਡ ਹੈ ਉਹ ਅਲਬਰਟਾ ਬੈਂਫ ਵਾਲੇ ਪਾਸੇ ਜਾਣਗੇ। ਤੇ ਜਿਹੜਾ ਆਹ ਵਾਲਾ ਗੈਸ ਸਟੇਸ਼ਨ ਆ ਸ਼ੈਵਰੋਨ ਦਾ, ਸੋ ਇਹ ਆਪਣੇ ਬੰਦਿਆਂ ਦਾ ਆ, ਤੇ ਅੰਦਰ ਜਾ ਕੇ ਤੁਹਾਨੂੰ ਮੈਂ ਮਿਲਾਉਣਾ ਵੀ ਆ। ਤੁਸੀਂ ਪਹਿਲਾਂ ਵੀ ਮਿਲ ਚੁੱਕੇ ਹੋ ਵੈਸੇ ਵਲੌਗ ਦੇ ਵਿੱਚ, ਤੇ ਮੈਂ ਅੰਦਰ ਜਾ ਕੇ ਵੀ ਤੁਹਾਨੂੰ ਮਿਲਾਉਣਾ ਭਾਜੀ ਹੁਣਾਂ ਨਾਲ। ਤੇ ਆਜੋ ਜੀ ਚੱਲਦੇ ਹਾਂ ਗੈਸ ਸਟੇਸ਼ਨ ਦੇ ਅੰਦਰ, ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਵੀ ਕੀ ਕੀ ਇਹ ਵੇਚਦੇ ਆ ਗੈਸ ਸਟੇਸ਼ਨ ਦੇ ਅੰਦਰ। ਤੇ ਆਲਮੋਸਟ ਸਾਰੇ ਕੈਨੇਡਾ ਦੇ ਵਿੱਚ ਗੈਸ ਸਟੇਸ਼ਨ ਸਾਰੇ ਸੇਮ ਹੀ ਹੁੰਦੇ ਆ। ਸੋ ਆਹ ਤੁਸੀਂ ਦੇਖ ਸਕਦੇ ਹੋ ਵੀ ਕੀ ਕੀ ਹੈਗਾ ਇੱਥੇ, ਹੈ ਨਾ। ਸੋ ਇੱਧਰ ਆਈਸਕ੍ਰੀਮਸ ਤੋਂ ਲੈ ਕੇ ਹੈਟਸ, ਐਡਵਿਲ, ਟਾਇਲਨੋਲ ਤੇ ਈਵਨ ਫੋਨ ਦੇ ਚਾਰਜਰ ਵਗੈਰਾ ਹੈ ਨਾ, ਉਹ ਵੀ ਇੱਥੇ ਤੁਹਾਨੂੰ ਮਿਲ ਜਾਂਦੇ ਆ ਕਿ ਇਨ ਕੇਸ ਐਮਰਜੈਂਸੀ ਲੋੜ ਪੈ ਗਈ, ਫੋਨ ਦਾ ਚਾਰਜਰ ਚਾਹੀਦਾ ਜਾਂ ਕੁਛ ਵੀ ਇੱਦਾਂ ਦੀ ਚੀਜ਼ ਚਾਹੀਦੀ ਹੈ, ਉਹ ਤੁਸੀਂ ਗੈਸ ਸਟੇਸ਼ਨ ਤੋਂ ਬਾਏ ਕਰ ਸਕਦੇ ਹੋ। ਇੱਧਰ ਏ ਟੀ ਐਮ ਵੀ ਲੱਗਾ ਹੋਇਆ, ਜੇ ਤੁਹਾਨੂੰ ਕੈਸ਼ ਚਾਹੀਦਾ ਕੈਸ਼ ਕਢਾ ਸਕਦੇ ਹੋ, ਹੈ ਨਾ।
ਇੱਧਰ ਦੇਖ ਲਓ। ਐਂਡ ਇਹ ਆ ਗਏ ਸਾਰੇ ਡਰਿੰਕਸ, ਪਾਣੀ ਹੋ ਗਿਆ, ਕੋਲਡ ਡਰਿੰਕ ਹੋ ਗਿਆ, ਮਿਲਕ ਹੋ ਗਿਆ। ਕਹਿਣ ਦਾ ਮਤਲਬ ਵੀ ਜਿਹੜੀਆਂ ਵੀ ਤੁਹਾਨੂੰ ਡੇਲੀ ਚੀਜ਼ਾਂ ਚਾਹੀਦੀਆਂ ਹੁੰਦੀਆਂ ਟਰੈਵਲ ਟਾਈਮ 'ਤੇ ਜਾਂ ਵੈਸੇ ਵੀ ਜਿਹੜੀਆਂ ਬੇਸਿਕ ਨੀਡਸ ਦੀਆਂ ਚੀਜ਼ਾਂ ਨਾ, ਉਹ ਸਾਰੀਆਂ ਹੀ ਇਸ ਗੈਸ ਸਟੇਸ਼ਨਸ ਦੇ ਉੱਪਰ ਮਿਲ ਜਾਂਦੀਆਂ। ਅਤੇ ਆਲਮੋਸਟ ਸਾਰੇ ਗੈਸ ਸਟੇਸ਼ਨਸ ਇੱਦਾਂ ਹੀ ਬਣੇ ਹੁੰਦੇ ਆ। ਹਾਂ, ਇਹ ਹੋ ਸਕਦਾ ਵੀ ਕਿਸੇ ਨੇ ਕੋਈ ਅਲੱਗ ਬ੍ਰੈਂਡ ਰੱਖਿਆ ਹੋਵੇ, ਕਿਸੇ ਨੇ ਹੋਰ ਬ੍ਰੈਂਡ ਰੱਖਿਆ ਹੋਵੇ, ਹੈ ਨਾ। ਅਤੇ ਇਹ ਚੈੱਕ ਕਰੋ, ਇੱਧਰ ਬ੍ਰੈਡਸ ਵਗੈਰਾ ਵੀ ਹੈਗੇ ਆ। ਅਤੇ ਨਾਲ ਇੱਧਰ ਆ ਗਿਆ ਆਪਣਾ coffee station, bistro fresh coffee. ਅਤੇ ਇਹ ਹੈ ਜੀ ਗੈਸ ਸਟੇਸ਼ਨ ਦੇ ਓਨਰ ਰੁਪਿੰਦਰ ਭਾਜੀ। ਇਹਨਾਂ ਨੂੰ ਤੁਸੀਂ ਪਹਿਲਾਂ ਵੀ ਇਸ ਵਲੌਗ 'ਚ ਵੀ ਮਿਲੇ ਹੋ ਅਤੇ ਸਾਡੇ ਆਉਣ ਵਾਲੇ ਵਲੌਗ 'ਚ ਵੀ ਤੁਹਾਨੂੰ ਮਿਲਦੇ ਰਹਿਣਗੇ, ਹੈ ਨਾ। ਅਤੇ ਹਾਂਜੀ ਭਾਜੀ, ਕਿੱਥੇ ਕੁ ਭਾਜੀ ਆਪਣਾ ਇਹ ਗੈਸ ਸਟੇਸ਼ਨ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੈਲਗਰੀ ਤੋਂ ਸਰੀ ਹਾਈਵੇ ਵਨ ਦੇ ਉੱਪਰ ਗੋਲਡਨ ਸ਼ੈਵਰੋਨ, welcome ਸਾਰਿਆਂ ਦਾ ਐਨੀ ਟਾਈਮ।
ਅਤੇ ਇਹ ਜੀ ਉਹ lumber company P W T Pacific Wood Tech Golden ਦੇ ਵਿੱਚ। ਅਤੇ ਕਿਉਂਕਿ ਜਿਹੜੀ ਪਹਿਲੀ ਲੰਬਰ ਫੈਕਟਰੀ ਸੀਗੀ ਜਿੱਥੇ ਆਪਣੇ ਪੁਰਾਣੇ ਸਿੱਖ ਆਏ ਸੀਗੇ, ਉਹਦੇ ਵਿੱਚ ਅੱਗ ਲੱਗ ਗਈ ਸੀਗੀ ਅਤੇ ਅੱਗ ਲੱਗਣ ਦੇ ਨਾਲ ਜਿਹੜੀ ਆ ਉਹ ਫੈਕਟਰੀ ਬੰਦ ਹੋ ਗਈ ਸੀ। ਉਸ ਤੋਂ ਬਾਅਦ ਦੁਬਾਰਾ ਜਿਹੜੀ ਇਹ ਫੈਕਟਰੀ ਸ਼ੁਰੂ ਕੀਤੀ ਗਈ। ਸੋ ਉਹ ਜਗ੍ਹਾ ਅਲੱਗ ਹੈ, ਇਹ ਜਗ੍ਹਾ ਅਲੱਗ ਆ, ਬਟ ਇੱਥੇ ਵੀ ਆਪਣੇ ਜਿਹੜੇ ਪੁਰਾਣੇ ਪੰਜਾਬੀ ਆ, ਜਿਹੜੇ ਪਹਿਲੇ ਪੰਜਾਬੀ ਆਏ ਆ, ਉਹ ਕਾਫੀ ਇੱਥੇ ਜੋਬਸ ਕਰਦੇ ਨੇ ਅਤੇ ਅਜੇ ਵੀ ਜੋਬਸ ਕਰਦੇ ਆ। ਅਤੇ ਇੱਧਰ ਹੈਗੀ ਆ ਨਾਲ ਰੇਲਵੇ ਲਾਈਨ, ਅਤੇ ਇਹਦੇ ਵਿੱਚੋਂ ਦੀ ਜਿਹੜੀ ਆ ਮੋਸਟਲੀ ਮਾਲ ਗੱਡੀ ਜਿਹੜੀ ਆ ਉਹ ਇੱਥੇ ਆ ਕੇ ਰੁਕਦੀ ਆ। ਅਤੇ ਇੱਧਰ ਇੱਕ ਪਾਸੇ ਬੀ ਸੀ ਅਤੇ ਇੱਧਰ ਨੂੰ ਜਿਹੜਾ ਟ੍ਰੇਨ ਜਾਂਦੀ ਹੈ ਉਹ ਜਾਂਦੀ ਹੈ ਅਲਬਰਟਾ ਨੂੰ। ਅਤੇ ਇੱਥੋਂ ਜਿਹੜੀ ਉਹ ਲੋਡ ਹੁੰਦੀਆਂ ਟ੍ਰੇਨਸ ਅਤੇ ਆਲ ਓਵਰ ਕੈਨੇਡਾ ਦੇ ਵਿੱਚ ਜਿਹੜਾ ਆ ਉਹ ਇਹਦਾ ਸਮਾਨ ਆ ਲੰਬਰ ਫੈਕਟਰੀ ਦਾ ਉਹ ਜਾਂਦਾ। ਜਿੱਦਾਂ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਟਰੱਕ ਦੇ ਉੱਪਰ ਲੋਡ ਹੋ ਕੇ ਸਮਾਨ ਖੜ੍ਹਾ ਹੋਇਆ ਹਨ, ਅਤੇ ਇਹ ਵੀ ਕਿਸੇ ਨਾ ਕਿਸੇ ਪਾਸੇ ਜਿਹੜਾ ਆ ਉਹ ਜਾਣ ਦੀ ਤਿਆਰੀ 'ਚ ਆ। ਅਤੇ ਉਹ ਨਾਲ ਹੀ ਅੱਗੇ ਇਹਨਾਂ ਦਾ ਉਹ ਦੇਖੋ ਗੋਦਾਮ ਬਣਿਆ ਹੋਇਆ ਜਿੱਥੇ ਕਾਫੀ ਲੰਬਰ ਜਿਹੜੀ ਆ ਉਹ ਰੈਡੀ ਹੋ ਕੇ ਪਈ ਆ। ਅਤੇ ਇਸ ਇਸ ਫੈਕਟਰੀ ਵੱਲੋਂ ਇੱਕ ਹੋਰ ਚੀਜ਼ ਪਤਾ ਲੱਗੀ ਕਿ ਜਿਹੜੀ ਇੱਥੇ ਵੇਜਸ ਨੇ ਉਹ ਕਾਫੀ ਹਾਈ ਵੇਜਸ ਨੇ, ਕਿ ਜਿਹੜੇ ਵੀ ਵਰਕਰ ਇੱਥੇ ਕੰਮ ਕਰਦੇ ਆ ਨਾ, ਉਹਨਾਂ ਦੀਆਂ ਵੇਜਸ ਕਾਫੀ ਹਾਈ ਨੇ, ਕਿਉਂਕਿ ਇਹ ਆਪਣੇ EMPLOYEES ਦਾ ਜਿਹੜਾ ਆ ਉਹ ਬਹੁਤ ਵਧੀਆ ਖਿਆਲ ਰੱਖਦੇ ਆ ਅਤੇ ਬਾਕੀ ਬੈਨੀਫਿਟਸ ਵਗੈਰਾ ਇਹਨਾਂ ਨੂੰ ਜਿਹੜੇ ਆ ਉਹ ਬਹੁਤ ਜ਼ਿਆਦਾ ਨੇ।
ਤੇ ਇਹ ਹੁਣ ਆ ਗਏ ਹਾਂ ਜੀ ਅਸੀਂ ਗੋਲਡਨ ਦੀ ਦੂਸਰੀ ਸਾਈਡ ਤੇ। ਜਿਹੜਾ ਰਾਤੀ ਤੁਹਾਨੂੰ ਬ੍ਰਿਜ ਦਿਖਾਇਆ ਸੀ, ਉਹ ਕ੍ਰਾਸ ਕਰਕੇ ਹੁਣ ਦੂਸਰੀ ਸਾਈਡ ਤੇ ਆ ਗਏ। ਤੇ ਇੱਧਰ ਜਿਹੜੇ ਘਰ ਆ, ਇਹ ਜਿੱਦਾਂ ਨਾਰਮਲ ਘਰ ਬਣਾਉਂਦੇ ਆ, ਇਹ ਉਵੇਂ ਦੇ ਘਰ ਆ ਸਾਰੇ, ਕਿ ਜਿੱਦਾਂ ਇਹ ਇੱਥੇ ਹੀ ਜਿੱਥੇ ਘਰ ਹੈਗਾ ਇੱਥੇ ਹੀ ਬਿਲਟ ਹੋਇਆ ਹੋਇਆ ਘਰ। ਜਿਹੜੇ ਪਹਿਲਾਂ ਘਰ ਦਿਖਾਏ ਸੀ ਤੁਹਾਨੂੰ, ਉਹ ਸਾਰੇ ਮੋਬਾਈਲ ਹਾਊਸ ਸੀਗੇ ਤੇ ਇਹ ਵਾਲੇ ਜਿਹੜੇ ਆ, ਇਹ ਨਾਰਮਲ ਘਰ ਨੇ। ਤੇ ਕੁਛ ਇੱਦਾਂ ਦੇ ਘਰ ਆ ਇੱਥੇ ਗੋਲਡਨ ਦੇ ਵਿੱਚ ਤੇ ਕਾਫੀ ਖੁੱਲ੍ਹੇ ਡੁੱਲੇ ਬਣੇ ਹੋਏ ਆ ਇਹ ਵੀ। ਤੇ ਇੱਧਰ ਇਹ ਚਰਚ ਆ ਗੋਲਡਨ ਦੀ ਤੇ ਇੱਧਰ ਅੱਗੇ ਨਾਲ ਹੀ ਖੁੱਲ੍ਹੇ ਡੁੱਲੇ ਘਰ ਬਣੇ ਹੋਏ ਆ। ਤੇ ਜਿਹੜਾ ਮੈਂ ਆਰ ਵੀ ਦਾ ਅੱਗੇ ਤੁਹਾਨੂੰ ਦੱਸਿਆ ਸੀਗਾ ਵੀ ਮੋਸਟਲੀ ਇੱਥੇ ਘਰਾਂ 'ਚ ਆਰ ਵੀਜ਼ ਆ, ਹਨਾ, ਇੱਧਰ ਵਾਲੇ ਪਾਸੇ ਵੀ ਅਸੀਂ ਕਾਫੀ ਘਰਾਂ ਦੇ ਬਾਹਰ ਆਰ ਵੀਜ਼ ਖੜ੍ਹੀਆਂ ਦੇਖੀਆਂ। ਤੇ ਉਹੀ ਲੋਕੀ ਸਮਰ ਦੇ ਵਿੱਚ ਜਦੋਂ ਘੁੰਮਣ ਫਿਰਨ ਜਾਂਦੇ ਆ ਤੇ ਹੋਟਲ ਲੈਣ ਦੀ ਲੋੜ ਨਹੀਂ ਪੈਂਦੀ। ਤੇ I guess coffee trend ਆ, ਆਲਮੋਸਟ ਹਰ ਦੂਜੇ ਤੀਜੇ ਘਰ ਦੇ ਬਾਹਰ ਜਿਹੜੀ ਆ ਉਹ ਆਰ ਵੀ ਲੱਗੀ ਹੋਈ ਆ। ਤੇ ਆ ਵੀ ਆਰ ਵੀ ਕਾਫੀ ਵੱਡੀ ਆ, ਦੇਖ ਸਕਦੇ ਹੋ ਤੁਸੀਂ ਇੱਥੇ, ਹਨਾ।
ਗੋਲਡਨ ਟਾਊਨ ਦੇ ਵਿੱਚ ਹੀ ਇੱਕ ਗੋਲਫ ਕਲੱਬ ਆ ਤੇ ਗੋਲਫ ਕਲੱਬ ਬਿਲਕੁਲ ਪਹਾੜਾਂ ਦੇ ਵਿੱਚੋਂ ਵਿੱਚ ਬਣਿਆ ਹੋਇਆ। ਤੇ ਦੇਖੋ, ਇੱਧਰ ਵੀ ਗੋਲਫ ਕਲੱਬ ਆ, ਉਸ ਸਾਈਡ ਤੇ ਵੀ ਗੋਲਫ ਕਲੱਬ ਆ ਰਾਈਟ ਸਾਈਡ ਤੇ, ਤੇ ਵਿੱਚ ਪਾਣੀ ਦਾ ਝਰਨਾ ਜਿਹੜਾ ਉਹ ਲੰਘਦਾ ਤੇ ਆਸੇ-ਪਾਸੇ ਪਹਾੜ ਨੇ। ਤੇ ਹਾਂਜੀ, ਮੈਂ ਇੱਧਰ ਵੀ ਦਿਖਾ ਦਾਂ ਤੁਹਾਨੂੰ ਇਸ ਸਾਈਡ ਤੇ ਵੀ, ਤੇ ਪਾਣੀ ਦੀ ਆਵਾਜ਼ ਵੀ ਸ਼ਾਇਦ ਤੁਹਾਨੂੰ ਥੋੜ੍ਹੀ ਥੋੜ੍ਹੀ ਆਉਂਦੀ ਹੋਊਗੀ ਨਾ। ਤੇ ਬਹੁਤ ਸੋਹਣਾ ਵਿਊ ਆ ਤੇ ਨਾਲ ਵਿੱਚ ਹੈਗਾ ਗੋਲਫ ਕਲੱਬ, ਉਹ ਦੇਖੋ। ਸੋ ਵਿੱਚ ਉਹ ਰੋਡ ਆ, ਰੋਡ ਕ੍ਰਾਸ ਕਰਕੇ ਵੀ ਉਸ ਸਾਈਡ ਤੇ ਗੋਲਫ ਕਲੱਬ ਆ। ਤੇ ਬਾਕੀ ਗੋਲਫ ਗੇਮ ਖੇਡਣ ਲਈ ਦੋ ਚੀਜ਼ਾਂ ਚਾਹੀਦੀਆਂ। ਸੋ ਪਹਿਲੀ ਚੀਜ਼ ਚਾਹੀਦੀ ਤੁਹਾਡੇ ਕੋਲ ਟਾਈਮ ਹੋਣਾ ਚਾਹੀਦਾ ਤੇ ਦੂਜਾ ਤੁਹਾਡੇ ਕੋਲ ਪੈਸਾ ਹੋਣਾ ਚਾਹੀਦਾ ਹੈ। ਤੇ ਕਿਉਂਕਿ ਗੋਲਫ ਜਿਹੜੀ ਗੇਮ ਹੈ ਮੋਸਟਲੀ ਬਿਜ਼ਨਸਮੈਨ ਜਾਂ ਰਿਚ ਬੰਦਿਆਂ ਦੀ ਗੇਮ ਮੰਨੀ ਜਾਂਦੀ ਹੈ। ਤੇ ਬਾਕੀ ਚੀਜ਼ ਇਹ ਆ ਵੀ ਚਾਹੇ ਗੋਲਫ ਹੋਵੇ ਜਾਂ ਕੋਈ ਹੋਰ ਗੇਮ ਆ ਜਾਂ ਕੁਛ ਵੀ ਵਧੀਆ ਐਕਟੀਵਿਟੀ ਜਿਹੜੀ ਆ, ਉਹ ਟਰਾਈ ਆਪਾਂ ਨੂੰ ਸਭ ਨੂੰ ਕਰਨੀ ਚਾਹੀਦੀ ਹੈ ਨਾ, ਤੇ ਕਿਉਂਕਿ ਟਰਾਈ ਕਰਕੇ ਹੀ ਪਤਾ ਲੱਗਦਾ ਕਿ ਕਿਹੜੀ ਚੀਜ਼ ਕਿੱਦਾਂ ਦੀ ਹੈ। ਤੇ ਇਹ ਵੀ ਸਾਡੇ ਮਾਸੀ ਦਾ ਬੇਟਾ ਜੀ ਵਰਿੰਦਰ। ਹਾਂਜੀ ਵਰਿੰਦਰ, ਕੀ ਹਾਲ ਚਾਲ ਹੈ? ਹਾਂਜੀ ਵਧੀਆ ਜੀ। ਤੇ ਗੋਲਡਨ ਦਾ ਵਲੌਗ ਸਾਡਾ ਆਲਮੋਸਟ ਖਤਮ ਹੋਣ ਵਾਲਾ ਤੇ ਅਗਲੇ ਵਲੌਗ ਜਿਹੜੇ ਆ ਸਾਡੇ ਉਹ ਕਲੋਨਾ ਦੇ ਆਉਣਗੇ ਤੇ ਉਹਨਾਂ ਦੇ ਵਿੱਚ ਸਾਡੇ ਨਾਲ।
ਤੇ ਅਸੀਂ ਧੰਨਵਾਦ ਕਰਦੇ ਹਾਂ ਜੀ ਵਰਿੰਦਰ ਦਾ ਤੇ ਰੁਪਿੰਦਰ ਭਾਜੀ ਦਾ ਤੇ ਉਹਨਾਂ ਦੀ ਸਾਰੀ ਫੈਮਿਲੀ ਦਾ, ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਗੋਲਡਨ ਟਾਊਨ ਦਿਖਾਉਣ 'ਚ ਤੇ ਜਿਨ੍ਹਾਂ ਦੇ ਕਰਕੇ ਅਸੀਂ ਇਹ ਵਲੌਗ ਬਣਾ ਸਕੇ ਹਨ ਤੇ ਤੁਹਾਡੇ ਤੱਕ ਵਲੌਗ ਲੈ ਕੇ ਆ ਸਕੇ।
ਇਹ ਸੀਗਾ ਜੀ ਸਾਡਾ ਅੱਜ ਦਾ ਵਲੌਗ, ਜਿਹਦੇ 'ਚ ਅਸੀਂ ਤੁਹਾਨੂੰ ਗੋਲਡਨ ਟਾਊਨ ਘੁਮਾਇਆ। ਤੇ ਨੈਕਸਟ ਵਲੌਗ ਦੇ ਵਿੱਚ golden sky bridge, zip line, ਉਹਦੇ ਬਾਰੇ ਦੱਸਾਂਗੇ ਤੇ ਫਿਰ ਉਸ ਤੋਂ ਬਾਅਦ ਕਲੋਨਾ।